ਨਾਨਕ ਲਾਲਾ ਬਖਸ਼ੇ ਤੁਧ ਵਡਿਆਈ, ਬਖਸ਼ੇ ਤੁਧ ਵਡਿਆਈ, ਬਖਸ਼ੇ ਤੁਧ ਵਡਿਆਈ। ਆਦਿ ਜੁਗਾਦਿ ਵਿਆਪਕ ਦਾਤਾ, ਤੁਧ ਬਿਨ ਮੁਕਤ ਨ ਪਾਈ, ਤੁਧ ਬਿਨ ਮੁਕਤ ਨ ਪਾਈ, ਤੁਧ ਬਿਨ ਮੁਕਤ ਨ ਪਾਈ। ਆਦਿ ਜੁਗਾਦਿ ਵਿਆਪਕ ਦਾਤਾ, ਤੁਧ ਬਿਨ ਮੁਕਤ ਨ ਪਾਈ, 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 ਤੁਧ ਬਿਨ ਮੁਕਤ ਨ ਪਾਈ।
ਐਨ ਮੂੰਹ ਕਰ ਲਾ ਹੁਣ ਇੱਧਰ।
ਮੇਰਾ ਨਾਮ ਸੁਭਾਗਾ, ਮੇਰਾ ਨਾਮ ਸੁਭਾਗਾ, ਮਲਕਰੀ ਜੀ ਲਾਵਾ ਜਾਣਾ। ਮੇਰਾ ਨਾਮ ਸੁਭਾਗਾ, ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਬਾਤ ਬਿਕਾਨਾ, ਗੁਰ ਕੀ ਬਚਨੀ ਬਾਤ ਬਿਕਾਨਾ, ਗੁਰ ਕੀ ਬਚਨੀ।
ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਨਗਰ ਕੀਰਤਨ ਅੰਮ੍ਰਿਤ ਵੇਲੇ ਤੋਂ ਗੁਰਦੁਆਰਾ ਸ਼ਹੀਦ ਬਾਬਾ ਫਿਰਨਾ ਸਾਹਿਬ ਜੀ ਤੋਂ ਚੱਲਦਾ ਹੋਇਆ ਇਸ ਵੇਲੇ ਘੁਮਾਣ ਨਗਰ ਦੇ ਵਿੱਚ ਚੱਲ ਰਿਹਾ ਹੈ।
ਕੋਈ ਨੀ, ਕੋਈ ਨੀ। ਆਈ ਜਾਓ ਜੀ।
ਸਮੂਹ ਸੰਗਤਾਂ ਨੂੰ ਇੱਕ ਵਾਰ ਬਹੁਤ ਬਹੁਤ ਮੁਬਾਰਕਾਂ। ਜੋ ਕੱਲ੍ਹ ਦੇ ਸਮਾਗਮ ਨੇ, ਕੱਲ੍ਹ 4 ਵਜੇ ਤੋਂ ਦੀਵਾਨ ਆਰੰਭ ਹੋਣੇ ਨੇ ਤੇ ਤਕਰੀਬਨ 11 ਵਜੇ ਤੱਕ ਸਾਰੀ ਸਮਾਪਤੀ ਹੋਣੀ ਹੈ। ਪੰਥ ਦੇ ਮਹਾਨ ਕੀਰਤਨੀਏ ਕਥਾਵਾਚਕ ਕਮਿਸ਼ਨ ਪਹੁੰਚ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ੍ਹ ਸ਼ਾਮਾਂ ਦੇ ਦੀਵਾਨਾਂ ਦੇ ਵਿੱਚ ਵੀ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। ਹੁਣ ਨਗਰ ਕੀਰਤਨ ਘੁਮਾਣ ਸ਼ਹਿਰ ਦੇ ਵਿੱਚੋਂ ਦੀ ਲੰਘਦਿਆਂ ਹੋਇਆਂ ਗੁਰਦੁਆਰਾ ਤਪਿਆਣਾ ਸਾਹਿਬ, ਚਰਨ ਕਮਲ ਸਾਹਿਬ ਬੰਦ ਦਰਬਾਰ ਵਿਖੇ ਹੋ ਕਰਕੇ ਸਮਾਪਤੀ ਧੰਨ ਧੰਨ ਸ਼ਹੀਦ ਬਾਬਾ ਫਿਰਨਾ ਸਾਹਿਬ ਜੀ ਦਰਬਾਰ ਵਿਖੇ ਹੋਵੇਗੀ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਮਹਾਨ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰੋ ਜੀ। ਇੱਕ ਵਾਰ ਫੇਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।